ਪਹਿਲੀ ਦਫਾ ਜਦੋਂ ਮੈਂ ਸਟੇਜ ਦੇ ਉੱਤੇ ਚੜ੍ਹਿਆ ਤਾਂ ਮੈਂ ਐਜ਼ ਸਿੰਗਰ, ਮਤਲਬ ਮੈਂ ਗਾਇਆ ਸੀ ਪਹਿਲੀ ਵਾਰੀ ਸਟੇਜ ਦੇ ਉੱਤੇ ਚੜ੍ਹ ਕੇ 6ਵੀਂ ਕਲਾਸ ਦੇ ਵਿੱਚ। ਮੈਂ ਸਕੂਲ ਦੀਆਂ ਕਲਾਸ ਦੇ ਵਿੱਚ ਕਹਿ ਲਓ ਜਾਂ ਹੋਰ ਕਿਸੇ ਫੰਕਸ਼ਨ ਦੇ ਵਿੱਚ ਮੈਂ ਐਦਾਂ ਕਰਦਾ ਹੁੰਦਾ ਸੀ ਸ਼ਿਰਕਤ, ਤੇ ਮੈਂ ਗਾਇਆ ਸੀ ਉਦੋਂ। ਫਿਰ ਮੈਨੂੰ ਥੋੜ੍ਹੀ ਜਿਹੀ ਚਿਣਕ ਜਿਹੀ ਲੱਗੀ, ਮੈਨੂੰ ਵਧੀਆ ਲੱਗਾ। ਐਨੂਅਲ ਫੰਕਸ਼ਨ ਸੀ ਸਾਡਾ 6ਵੀਂ ਕਲਾਸ ਦਾ ਇੱਥੇ ਮੋਹਾਲੀ। ਫਿਰ ਚੱਲਦੇ ਗਏ ਕਲਾਸ 'ਚ, ਮਹਿਫਿਲ 'ਚ, ਯਾਰਾਂ ਦੋਸਤਾਂ 'ਚ, ਆਪਣੇ ਆਪ 'ਚ। ਫਿਰ ਪਰ ਮੈਂ ਫਾਰਮਲ ਟ੍ਰੇਨਿੰਗ ਕਿਸੇ ਚੀਜ਼ ਦੀ ਲਈ ਨਹੀਂ। ਫਿਰ ਜਦੋਂ ਮੈਂ ਸਕੂਲੋਂ ਹਟ ਕੇ ਕਾਲਜ 'ਚ ਹੋਇਆ, ਉਦੋਂ ਫਿਰ ਮੇਰਾ ਨਾਟਕਾਂ ਨਾਲ, ਥੀਏਟਰ ਨਾਲ ਵਾਹ ਵਾਸਤਾ ਹੋਇਆ। ਫਿਰ ਮੈਂ ਸਰਦਾਰ ਗੁਰਸ਼ਰਨ ਸਿੰਘ ਹੋਰਾਂ ਨਾਲ, ਭਾਈ ਮੰਨਾ ਸਿੰਘ ਹੋਰਾਂ ਨਾਲ ਜੁੜਿਆ, ਥੀਏਟਰ ਕਰਨਾ ਸ਼ੁਰੂ ਕੀਤਾ। ਉਹ ਜਿਹੜਾ ਸਫ਼ਰ ਸੀ ਸੋਹਣਾ ਬਹੁਤ ਰਿਹਾ ਮੇਰਾ, ਬਟ ਔਖਾ ਵੀ ਬਹੁਤ ਜ਼ਿਆਦਾ ਸੀ, ਬਹੁਤ ਔਖਾ ਸੀ। ਉਹ ਜਦੋਂ ਮੈਂ ਯਾਦ ਕਰਦਾ ਤਾਂ ਮੈਂ ਬੈਠ ਕੇ ਸੋਚਦਾ ਵੀ ਸਾਰੇ ਆਪਦੀ ਆਪਦੀ ਹਿੱਸੇ ਦੀ ਬਣਦੀ ਮਿਹਨਤ ਕਰਦੇ ਆ, ਬਟ ਮੈਂ ਸੋਚਦਾ ਵੀ ਮੈਂ ਵੀ ਕਾਫੀ ਘਾਲਣਾ ਘਾਲੀ ਆ। ਉਹ ਮੈਂ ਹੁਣ ਤੁਹਾਡੇ ਨਾਲ ਸਾਂਝੀ ਕਰਦਾ। ਮੇਰਾ ਇਹ ਮਕਸਦ ਸਿਰਫ ਇੰਨਾ ਕੁ ਹੈ ਜੀ ਵੀ ਕਈ ਕਿ ਜੋ ਉੱਥੇ ਬੈਠੇ ਨੇ ਅਸਪਾਇਰਿੰਗ, ਜੋ ਚਾਹੁੰਦੇ ਆ ਕੁਛ ਜ਼ਿੰਦਗੀ 'ਚ ਕਰਨਾ, ਉਹਨਾਂ ਨੂੰ ਜੇ ਸ਼ਾਇਦ ਕੁਛ ਮਿਲ ਸਕੇ ਮੇਰੀਆਂ ਗੱਲਾਂ 'ਚੋਂ। ਜਦੋਂ ਮੈਂ ਥੀਏਟਰ ਕਰਨਾ ਸ਼ੁਰੂ ਕੀਤਾ ਤੇ ਮੇਰੇ ਕੋਲੇ ਉਦੋਂ, ਕਿਉਂਕਿ ਆਪਾਂ ਪੜ੍ਹਦੇ ਹੁੰਦੇ ਹਾਂ, ਪੜ੍ਹਾਈ ਦੌਰਾਨ ਕੀਤਾ ਸੀ, ਫਾਦਰ ਸਾਹਿਬ ਮੇਰੇ ਚਾਹੁੰਦੇ ਸੀ ਕਿ ਮੈਂ ਇਹ ਨਾ ਕਰਾਂ, ਉਹਨਾਂ ਦੇ ਆਪਣੇ ਫਿਕਰ ਸੀ, ਜਿੱਦਾਂ ਕਿ ਹਰ ਪਰਿਵਾਰ 'ਚ ਹੁੰਦਾ ਹੀ ਹੈ, ਜਿਹੜੇ ਲੋਅਰ ਮਿਡਲ ਕਲਾਸ ਪਰਿਵਾਰ ਹੁੰਦੇ ਨੇ ਉਹਨਾਂ 'ਚ ਹੁੰਦਾ। ਤੇ ਮੈਂ ਥੀਏਟਰ ਕਰਨਾ ਸ਼ੁਰੂ ਕਰਤਾ। ਮੇਰੇ ਕੋਲੇ ਕੋਈ ਸਾਧਨ ਨਹੀਂ ਸੀ ਹੁੰਦਾ, ਨਾ ਕਾਲਜ ਜਾਣ ਨੂੰ ਤੇ ਨਾ ਹੀ ਥੀਏਟਰ ਦੀ ਰਿਹਰਸਲ ਤੇ ਜਾਣ ਨੂੰ। ਸੁਪਨਾ ਮੇਰਾ ਸੀ ਮੈਂ ਐਕਟਰ ਬਣਨਾ, ਬੰਬੇ ਜਾਣਾ, ਕਿਉਂਕਿ ਚਲੋ ਸ਼ੁਰੂ ਗਾਇਕੀ ਤੋਂ ਕੀਤਾ, ਪਰ ਉਹਨੂੰ ਮੈਂ ਸੀਰੀਅਸਲੀ ਨਹੀਂ ਲਿਆ, ਮਤਲਬ ਮੈਂ ਉਹਦੇ ਬਾਰੇ ਸੋਚਿਆ ਨਹੀਂ ਸੀ। ਜਿਉਂ-ਜਿਉਂ ਸੋਝੀ ਆਈ ਗਈ, ਫਿਰ ਮੈਂ ਥੀਏਟਰ ਕਰਨਾ ਸ਼ੁਰੂ ਕਰਤਾ। ਫਿਰ ਮੈਨੂੰ ਲੱਗਾ ਕਿ ਨਹੀਂ, ਮੈਂ ਐਕਟਿੰਗ 'ਚ ਆਪਣਾ ਕੈਰੀਅਰ ਬਣਾਉਣ ਦੀ ਕੋਸ਼ਿਸ਼ ਕਰਦਾ। ਫਿਰ ਮੈਂ ਥੀਏਟਰ ਵੱਲ ਧਿਆਨ ਦਿੱਤਾ। ਫਿਰ ਜਦੋਂ ਥੀਏਟਰ ਕਰਨਾ ਸ਼ੁਰੂ ਕੀਤਾ, ਉਦੋਂ ਰਿਹਰਸਲਾਂ 'ਤੇ ਜਾਣ ਲਈ ਜੋ, ਕਿਉਂਕਿ ਮੇਰੇ ਕੋਲ ਕੋਈ ਸਾਧਨ ਸੀ ਨਹੀਂ, ਨਾ ਕਾਲਜ ਜਾਣ ਨੂੰ ਸੀ, ਨਾ ਇੱਧਰ ਹੋਰ ਕਿਸੇ ਕੰਮ ਨੂੰ ਨਹੀਂ ਸੀ। ਫਿਰ ਮੋਹਾਲੀ ਤੋਂ ਉਦੋਂ 2000 ਦੀ ਗੱਲ ਦੱਸਦਾ ਜੀ, 2000 2001 ਦੀ, ਉਦੋਂ 5 ਕੁ ਰੁਪਈਏ ਲੱਗਦੇ ਸੀ ਚੰਡੀਗੜ੍ਹ ਜਾਣ ਨੂੰ ਆਟੋ 'ਚ। ਤੇ ਮੈਂ ਸੋਚਦਾ ਸੀ ਵੀ ਮੈਂ ਬੰਬੇ ਜਾਣਾ, ਪੈਸੇ ਇਕੱਠੇ ਕਰਨੇ ਨੇ, ਵੀ ਜੇ ਮੈਂ 5 ਰੁਪਈਏ ਬਚਾ ਲਵਾਂ ਤੇ ਜੇ ਮੈਂ ਪੈਦਲ ਚਲਾ ਜਾਵਾਂ। ਫਿਰ ਮੈਂ ਪੈਦਲ ਜਾਣਾ ਸ਼ੁਰੂ ਕਰਤਾ। ਮੈਂ 5 ਰੁਪਈਏ ਜਾਣ ਦੇ, 5 ਰੁਪਈਏ ਆਉਣ ਦੇ, 10 ਰੁਪਈਏ ਹਰ ਰੋਜ਼ ਦੇ ਬਚਾਉਣੇ ਸ਼ੁਰੂ ਕਰ ਦਿੱਤੇ। ਕਿਉਂਕਿ ਜਦੋਂ ਕਿਸੇ ਕੋਲੇ ਪੈਸੇ ਹੁੰਦੇ ਨਹੀਂ, ਫਿਰ ਉਹਨੂੰ ਉਹੀ ਵੱਡੀ ਪੂੰਜੀ ਲੱਗਦੀ ਹੈ ਕਿ ਹਾਂਜੀ ਅਸੀਂ ਕੁਛ ਹੈ ਨਾ ਇਹਦੇ ਨਾਲ ਕਰ ਲਾਂਗੇ। ਉਹੀ ਮੇਰਾ ਇੱਕ ਸੁਪਨਾ ਰਿਹਾ। ਫਿਰ ਮੈਂ ਜਦੋਂ ਆਪਣੀ ਰਿਹਰਸਲ ਤੇ ਚੰਡੀਗੜ੍ਹ ਪਹੁੰਚਦਾ ਸੀ, ਉਦੋਂ ਮੈਂ ਦੇਖਦਾ ਸੀ ਕਿ ਪਸੀਨੇ 'ਚ ਗੜੁੱਚ ਹੁੰਦੇ ਸੀ ਮੇਰੇ ਕੱਪੜੇ, ਕਿਉਂਕਿ ਮੈਂ ਤੁਰਿਆ ਜਾਂਦਾ ਸੀ ਗਰਮੀਆਂ 'ਚ। ਮਤਲਬ ਸਾਡੀ ਰਿਹਰਸਲ ਹੁੰਦੀ ਸੀ 35 ਸੈਕਟਰ ਪ੍ਰਾਚੀਨ ਕਲਾ ਕੇਂਦਰ, ਗੁਰਸ਼ਰਨ ਭਾਜੀ ਹੋਰਾਂ ਦੀ ਟੀਮ 'ਚ ਮੈਂ ਸੀ, ਉੱਥੇ ਰਿਹਰਸਲਾਂ ਕਰਦੇ ਸੀ। ਉੱਥੇ ਮੈਂ ਦੇਖਦਾ ਸੀ ਕਿ ਬੇਸਮੈਂਟ 'ਚ ਰਿਹਰਸਲ ਕਰਨੀ, ਮੈਂ ਦੇਖਦਾ ਸੀ ਮੈਂ ਪਸੀਨੇ ਮੇਰੇ ਕੱਪੜੇ ਮੇਰੇ ਪਸੀਨੇ ਨਾਲ ਗਿੱਲੇ ਪਏ ਨੇ। ਤੇ ਮੈਂ ਪਹਿਲਾਂ ਉਸ ਤੋਂ ਪਹਿਲਾਂ ਵਾਸ਼ਰੂਮ 'ਚ ਵੜ ਕੇ ਆਪਦੀ ਸ਼ਰਟ ਲਾਹ ਕੇ ਬਨੈਣ ਕੱਢ ਕੇ ਉਹਨੂੰ ਨਿਚੋੜਦਾ ਸੀ ਪਸੀਨੇ ਨੂੰ, ਫਿਰ ਪਾਣੀ ਖੋਲ੍ਹ ਕੇ ਉਹਨੂੰ ਪਾਣੀ 'ਚ ਨੂੰ ਛੰਡਦਾ ਸੀ ਆਪਦੀ ਬਨੈਣ ਨੂੰ, ਫਿਰ ਨਿਚੋੜ ਕੇ ਛੰਡ ਕੇ ਤੇ ਪਾ ਲੈਂਦਾ ਸੀ ਤਾਂ ਕਿ ਪਸੀਨੇ ਦੀ ਮੁਸ਼ਕ ਨਾ ਆਵੇ ਉਹ 'ਚੋਂ। ਫਿਰ ਮੈਂ ਪਾ ਕੇ ਆਪਦੀ ਰਿਹਰਸਲ ਕਰਦਾ ਸੀ। ਹੁਣ ਜਾਣ ਵੇਲੇ ਵੀ ਮੇਰਾ ਇਹੋ ਹੀ ਤਰੀਕਾ ਹੁੰਦਾ ਸੀ, ਮੈਂ ਪੈਦਲ ਤੁਰਿਆ ਰਹਿੰਦਾ ਸੀ ਵੀ ਜੋ ਚਾਰ ਪੈਸੇ ਇਕੱਠੇ ਕਰੀਏ, ਕਿਉਂਕਿ ਇਹ ਡਗਰ ਸੌਖੀ ਤੇ ਹੈ ਨਹੀਂ। ਅੱਗੇ ਵੱਧਦਾ ਗਿਆ, ਮਿਹਨਤ ਕਰਦਾ ਗਿਆ, ਧੁੰਦਾਂ ਵੀ ਆਈਆਂ ਵਿੱਚ, ਸਰਦੀਆਂ ਵੀ ਆਈਆਂ। ਸਰਦੀਆਂ 'ਚ ਵੀ ਐਂ ਤੁਰਿਆ ਜਾਂਦਾ ਸੀ ਧੁੰਦ 'ਚ, ਕਿਉਂਕਿ ਰਿਹਰਸਲ ਮੁੱਕਦੀ ਸਾਡੀ 10 ਵਜੇ, ਕਈ ਵਾਰੀ 10:30 ਵਜੇ ਸ਼ਾਮ ਨੂੰ, ਰਾਤ ਨੂੰ। ਫਿਰ ਆਟੋ ਨੂੰ ਹੱਥ ਦੇਣਾ, ਭਰੇ ਹੁੰਦੇ ਸੀ ਆਟੋ ਜਾਂ ਫਿਰ ਆਉਂਦੇ ਹੀ ਨਹੀਂ ਸੀ। ਫਿਰ ਪੈਦਲ ਤੁਰਿਆ ਰਹਿੰਦਾ ਸੀ ਵੀ ਕਿੰਨੀ ਦੇਰ ਖੜ੍ਹ ਕੇ ਉਡੀਕਾਂ, ਪਰ ਮੈਂ ਚੱਲਦਾ ਰਹਿੰਦਾ ਸੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।